ਹਾਂਜੀ ਸਰ, ਆਮ ਆਦਮੀ ਪਾਰਟੀ ਵੱਲੋਂ ਤੁਹਾਨੂੰ ਜ਼ਿਲ੍ਹਾ ਸੈਕਟਰੀ ਨਿਯੁਕਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਜੋ ਮੇਰਾ ਬਣਦਾ ਮਾਣ ਸੀ, ਹਰ ਵਰਕਰ ਨੂੰ, ਵਲੰਟੀਅਰ ਨੂੰ ਉਹ ਮਾਣ ਸਤਿਕਾਰ ਦੇ ਰਹੇ ਆ, ਜਿੰਨੇ ਜੋਗਾ ਹੈਗਾ ਬੰਦਾ।
ਤੇ ਕੀ ਕੀ ਮੁੱਦੇ ਦਾ ਉਹਦਾ ਹੱਲ ਕਰਾਇਆ ਜਾਊਗਾ ਤੁਹਾਡੇ ਕੋਲ?
ਮੁੱਦੇ ਜਿੱਦਾਂ ਹੁਣ ਸਾਨੂੰ ਟ੍ਰੇਡ ਦਾ ਕੰਮ ਦਿੱਤਾ ਗਿਆ, ਜੋ ਉਹਨਾਂ ਨੇ ਡਿਊਟੀ ਸਾਡੇ ਤੇ ਲਾਈ ਆ, ਉਹ ਅਸੀਂ ਪੂਰੀ ਤਹਿ ਦਿਲ ਨਾਲ ਨਿਭਾਵਾਂਗੇ। ਚੌਧਰੀ ਮਦਨ ਲਾਲ ਜੀ ਬੱਗਾ ਸਾਡੇ ਏਰੀਆ ਦੇ ਐਮਐਲਏ ਆ, ਜੋ ਜੋ ਸਾਨੂੰ ਆਦੇਸ਼ ਦੇਣਗੇ, ਜੋ ਹਾਈ ਕਮਾਂਡ ਆਰਡਰ ਕਰੂਗਾ ਸਾਨੂੰ, ਉਹ ਅਸੀਂ ਪੂਰਾ ਕਰਾਂਗੇ ਤਨਦੇਹੀ ਨਾਲ। ਇਸ ਮਾਰਕੀਟ ਦੀ ਨਹੀਂ, ਪੂਰੇ ਸ਼ਹਿਰ ਦੀ ਮਾਰਕੀਟ ਦੇ ਵਿੱਚ ਕੋਈ ਵੀ ਪ੍ਰੋਬਲਮ ਹੋਊਗੀ, ਉਹ ਹਰ ਕੋਲ ਡੋਰ ਟੂ ਡੋਰ ਜਾ ਕੇ ਦੁਕਾਨਦਾਰਾਂ ਕੋਲ ਪੁੱਛਿਆ ਜਾਊਗਾ ਬਈ ਕੀ ਤੁਹਾਨੂੰ ਪ੍ਰੋਬਲਮ ਆ, ਉਹ ਪ੍ਰੋਬਲਮਾਂ ਅਸੀਂ ਪੰਜਾਬ ਸਰਕਾਰ ਕੋਲ ਪਹੁੰਚਾਵਾਂਗੇ ਤੇ ਉਹਦੇ ਹੱਲ ਕੱਢਾਂਗੇ। ਕੋਈ ਵੀ ਇਲਾਕੇ ਦੀ ਮਸਲਾ ਹੋਊਗਾ, ਉਹ ਵੀ ਆਪਾਂ ਹਾਈ ਕਮਾਂਡ ਤੱਕ ਪਹੁੰਚ- ਪਹੁੰਚ ਕਰਾਂਗੇ ਉਹਦੀ, ਤੇ ਐਮਐਲਏ ਸਾਹਿਬ ਨੂੰ ਜ਼ੋਰ ਲਾ ਕੇ ਇਲਾਕੇ ਦੇ ਜਿਹੜੇ ਜਿਹੜੇ ਕੰਮ ਅਧੂਰੇ ਆ, ਉਹ ਪੂਰੇ ਕਰਾਵਾਂਗੇ। ਵੈਸੇ ਉਹਨਾਂ ਨੇ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਕੋਈ ਵੀ ਕੰਮ ਫਿਰ ਵੀ ਪਬਲਿਕ ਨੂੰ ਕੋਈ ਖੁਸ਼ ਨਹੀਂ ਕਰ ਸਕਦਾ, ਪਰ ਅਸੀਂ ਪੂਰੀ ਖੁਸ਼ ਕਰਨ ਦੀ ਜ਼ੋਰ ਲਾਵਾਂਗੇ। ਲੈ ਬਾਈ, ਮਦਨ ਲਾਲ ਜੀ ਬੱਗਾ ਜੀ ਦੇ ਏਰੀਏ ਦੇ ਵਿੱਚ ਕੋਈ ਕੰਮ ਹੋਇਆ ਸੀ, ਇਹ ਪੂਰੇ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣੂਗਾ। ਧੰਨਵਾਦ ਸਾਰੀ ਹਾਈ ਕਮਾਂਡ ਦਾ ਮੈਂ ਕਰਦਾ, ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ।
ਹਾਂਜੀ, ਮੇਰਾ ਠਾਕੁਰ ਚੰਚਲ ਸਿੰਘ। ਵਿਰਮਾਨੀ ਜੀ ਨੂੰ ਜਿਹੜਾ ਅਹੁਦਾ ਦਿੱਤਾ, ਪਾਰਟੀ ਨੇ ਬਹੁਤ ਸੋਚ ਵਿਚਾਰ ਕੇ ਦਿੱਤਾ। ਵਿਰਮਾਨੀ ਜੀ ਅੱਗੇ ਵੀ ਪਾਰਟੀ ਨਾਲ ਚੱਲੇ, ਮੋਢੇ ਮੋਢਾ ਲਾ ਕੇ, ਹੁਣ ਫਿਰ ਚੱਲਣਗੇ। ਅਸੀਂ ਧੰਨਵਾਦੀ ਹਾਂ ਪਾਰਟੀ ਦੇ, ਭਗਵੰਤ ਮਾਨ ਜੀ ਦੇ, ਮਦਨ ਲਾਲ ਬੱਗਾ ਜੀ ਦੇ, ਜਿਨ੍ਹਾਂ ਨੇ ਇਹਨਾਂ ਨੂੰ ਅਹੁਦਾ ਦਿੱਤਾ ਹੈ। ਅਸੀਂ ਹਰ ਅਹੁਦਾ ਇਹ ਸਾਡੇ ਨਾਲ ਚੱਲਣਗੇ ਔਰ ਪੂਰੀ ਜ਼ਿੰਮੇਵਾਰੀ ਨਾਲ ਕੰਮ ਕਰਨਗੇ, ਔਰ ਜੋ ਮਾਰਕੀਟ ਦੇ ਵਿੱਚ ਇਹਨਾਂ ਨੂੰ ਰਿਸਪੌਂਸ ਮਿਲਿਆ, ਸਵਾਗਤ ਮਿਲਿਆ, ਅਸੀਂ ਮਾਰਕੀਟ ਵਾਲੇ ਦੇ ਧੰਨ ਪਹਿਲਾਂ ਵੀ ਤੁਹਾਡੇ ਕੰਮ ਕਰਦੇ ਨੇ ਵਿਰਮਾਨੀ? ਬਹੁਤ ਜ਼ਿਆਦਾ ਸ਼ੁਰੂ ਤੋਂ ਪਾਰਟੀ ਦੇ ਨਾਲ ਹੀ ਜੁੜੇ ਹੈ ਔਰ ਵਿਰਮਾਨੀ ਜੀ ਸਾਡੇ ਨਾਲ ਲੱਗੇ ਹੈ ਔਰ ਪਾਰਟੀ ਦੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ।
ਤੇ ਲੋਕਾਂ ਵੱਲੋਂ ਕਿੱਦਾਂ ਦਾ ਉਤਸ਼ਾਹ ਮਿਲ ਰਿਹਾ ਹੈ?
ਲੋਕਾਂ ਨੂੰ ਬਹੁਤ ਉਤਸ਼ਾਹ ਮਿਲ ਰਿਹਾ ਹੈ। ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਹੈ, ਇਹਦੇ ਸਾਡੇ ਮਦਨ ਲਾਲ ਬੱਗਾ ਜੀ ਬਹੁਤ ਵਧੀਆ ਕੰਮ ਕਰ ਰਹੇ ਹੈ। ਪਾਰਟੀ ਦੀ ਜਿਹੜੀ ਰੀੜ੍ਹ ਦੀ ਹੱਡੀ, ਉਹ ਫਿਰ ਐਮਐਲਏ ਹੁੰਦਾ ਹੈ। ਐਮਐਲਏ ਆਪਣਾ ਬਹੁਤ ਵਧੀਆ ਕੰਮ ਕਰ ਰਿਹਾ ਹੈ ਔਰ ਉਸੇ ਢੰਗ ਨਾਲ ਵਿਰਮਾਨੀ ਜੀ ਜਿਹੜੇ ਹੈ, ਪਾਰਟੀ ਨੂੰ ਹੋਰ ਉਚਾਈਆਂ ਤੇ ਲਿਜਾਣਗੇ। ਠੀਕ ਹੈ।